ਪੰਜਾਬ ਦੇ ਵਿੱਚ ਜੋ ਹੜ੍ਹ ਆਏ ਨੇ ਪਿਛਲੇ ਦਿਨੀ, 15-20 ਦਿਨ ਹੋ ਗਏ, ਤੇ 15-20 ਦਿਨਾਂ ਬਾਅਦ ਵੀ ਹਾਲਾਤ ਜਿਹੜੇ ਆ ਠੀਕ ਨਹੀਂ ਹੋਏ। ਤੇ ਇੰਨਾ ਪਾਣੀ ਆਪਣੇ ਨਾਲ ਮਿੱਟੀ ਲੈ ਆਇਆ, 4-4 ਫੁੱਟ ਰੇਤਾ ਜਿਹੜਾ ਜ਼ਮੀਨਾਂ ਦੇ ਉੱਪਰ ਚੜ੍ਹ ਗਿਆ, ਤੇ ਹਜੇ ਤੱਕ ਵੀ ਪੂਰੀ ਤਰ੍ਹਾਂ ਦਾ ਪਾਣੀ ਸੁੱਕਿਆ ਨਹੀਂ, ਹਜੇ ਵੀ ਪਾਣੀ ਖੜ੍ਹਾ। ਤੇ ਆਹ ਦੇਖ ਲਓ ਫਸਲਾਂ ਦੀ ਹਾਲਤ ਕੀ ਹੋ ਗਈ, ਬਿਲਕੁਲ ਜਿਹੜੀਆਂ ਫਸਲਾਂ ਨਾਮੋ ਨਿਸ਼ਾਨ ਹੀ ਮਿਟ ਗਿਆ। ਇੰਨੀ ਮਿਹਨਤ ਪੰਜਾਬੀਆਂ ਨੇ ਕੀਤੀ ਤੇ ਆਪਣੀ ਮਿਹਨਤ ਦੇ ਸਦਕਾ ਉਹਨਾਂ ਨੇ ਤਰੱਕੀਆਂ ਕੀਤੀਆਂ ਤੇ ਆਪਣੇ ਜਿਹੜਾ ਵਿਰਸੇ ਨੂੰ, ਆਪਣੀਆਂ ਜ਼ਮੀਨਾਂ ਨੂੰ ਉਪਜਾਊ ਕੀਤਾ। ਤੇ ਆਹ ਦੇਖ ਲਓ ਹਾਲਤ, ਕੁਦਰਤ ਦੀ ਮਾਰ ਨੇ ਤੇ ਮਨੁੱਖੀ ਹੜ੍ਹਾਂ ਨੇ, ਮਨੁੱਖ ਵੱਲੋਂ ਵੀ ਆਏ ਨੇ ਤੇ ਕੁਦਰਤ ਦੇ ਵੱਲੋਂ ਵੀ ਆਏ ਨੇ, ਦੋਨਾਂ ਨਾਲ ਰਲ ਕੇ ਹੜ੍ਹ। ਤੇ ਆਹ ਫਸਲ ਦੀ ਹਾਲਤ ਦੇਖ ਲਓ, ਬਾਪੂ ਨੇ ਕਿੰਨੀਆਂ ਆਸਾਂ ਉਮੀਦਾਂ ਲਾਈਆਂ ਹੋਣੀਆਂ ਇਸ ਦੇ ਉੱਤੇ, ਕਿੰਨੇ ਸੁਪਨੇ ਖੜ੍ਹੇ ਹੋਣੇ। ਕਿਸੇ ਆਪਣੀ ਕੁੜੀ ਦਾ ਵਿਆਹ ਕਰਨਾ ਕਿਸੇ ਨੇ, ਕਿਸੇ ਨੇ ਕੋਈ ਘਰ ਪਾਉਣਾ, ਫਸਲ ਦੇ ਸਿਰ 'ਤੇ ਹੁੰਦਾ, ਵਿਆਜ ਦੇ ਉੱਤੇ ਆੜ੍ਹਤੀਏ ਤੋਂ ਪਹਿਲਾਂ ਹੀ ਫਸਲਾਂ 'ਤੇ ਵਿਆਜ ਚੱਲ ਰਿਹਾ ਹੁੰਦਾ। ਤੇ ਇਹ ਕਦੋਂ ਸੈੱਟ ਹੋਊਗਾ? ਇਹ ਫਸਲਾਂ ਦੇ ਉੱਪਰ ਖਰਚਾ ਵੀ ਹੋਇਆ ਤੇ ਇਸ ਦੇ ਵਿੱਚ ਮੁਨਾਫਾ ਵੀ ਕੱਢਣਾ ਸੀ, ਤੇ ਇੱਥੇ ਤਾਂ ਨਾਮੋ ਨਿਸ਼ਾਨ ਹੀ ਮਿਟ ਗਿਆ ਫਸਲ ਦਾ, ਕੀ ਬਣੂਗਾ? ਇਹ ਜ਼ਮੀਨਾਂ ਪੱਧਰੀਆਂ ਕਰਨ ਤੋਂ ਬਾਅਦ ਵੀ ਉਪਜਾਊ ਨਹੀਂ ਹੋਣੀਆਂ ਜਲਦੀ, ਇਹਨਾਂ ਨੂੰ ਬੜਾ ਟਾਈਮ ਲੱਗਣਾ। ਘੱਟੋ ਘੱਟ ਨਹੀਂ ਨਹੀਂ ਕਰਦੇ 3-4 ਸਾਲ ਤਾਂ ਇਹ ਫਸਲ ਦੇ ਲਾਇਕ ਹੋਣਗੀਆਂ ਜ਼ਮੀਨਾਂ। ਆਹ ਗੱਡੀਆਂ ਦੇਖ ਲਓ, ਮਹਿੰਗੀਆਂ ਮਹਿੰਗੀਆਂ ਗੱਡੀਆਂ ਲਈਆਂ ਸੀ ਮਿਹਨਤ ਕਰਕੇ, ਇਹਨਾਂ ਦੇ ਕੀ ਹਾਲਾਤ ਹੋ ਗਏ ਨੇ। ਘਰ ਦੇ ਬਰਤਨ ਤੱਕ ਨਹੀਂ ਛੱਡੇ ਇਸ।